ਹਾਂਜੀ ਕਿਸਾਨ ਭਰਾਵੋ, ਅੱਜ ਆਪਾਂ ਖਾਦ ਪਾਉਣ ਲੱਗੇ ਆ ਜੀ, ਤੇ ਦੋ ਆਪਾਂ ਜਿਹੜੀਆਂ ਵਿੱਚ ਫਰਟੀਲਾਈਜ਼ਰ ਜਿਹੜਾ ਯੂਜ਼ ਕਰ ਰਹੇ ਆ, ਉਹਦੇ ਬਾਰੇ ਤੁਹਾਨੂੰ ਦੱਸਦੇ ਆ। ਅੱਜ ਆਪਣੇ ਕੋਲੇ ਨਾ ਇਹ ਲਗਾਤਾਰ ਜਿਹੜੀ ਹੈਗੀ ਆ, ਇਹ ਟਰਾਈਕੰਟਾਨੋਲ ਆ ਜੀ। ਟਰਾਈਕੰਟਾਨੋਲ ਜੀ ਆਰ ਜ਼ੀਰੋ ਪੁਆਇੰਟ ਜ਼ੀਰੋ ਪੰਜ ਪਰਸੈਂਟ ਜਿਹੜਾ ਆ ਮਿਨਰਲ ਹੈ, ਗ੍ਰੈਨੂਅਲ ਹੈ। ਇਹ ਮੈਂ ਲਗਭਗ ਆਪਾਂ ਪਿਛਲੇ ਦਸ ਸਾਲ ਤੋਂ ਇਹ ਯੂਜ਼ ਕਰਦੇ ਆਉਣੇ ਆ, ਝੋਨੇ ਦੇ ਵਿੱਚ ਵੀ ਤੇ ਕਣਕ ਦੇ ਵਿੱਚ ਵੀ। ਝੋਨੇ ਦੇ ਵਿੱਚ ਬਹੁਤ ਵਧੀਆ ਜਿਹੜਾ ਇਹਦਾ ਰਿਜ਼ਲਟ ਮਿਲਦਾ ਤੇ ਕਣਕ ਦੇ ਵਿੱਚ ਜਿਹੜੀ ਹੈ ਫੋਟ ਬਹੁਤ ਵਧੀਆ ਹੁੰਦੀ ਹੈ। ਸੋ ਆਪਣੇ ਕੋਲੇ ਜਿਹੜੀ ਹੈ ਇਹ ਚੀਜ਼ ਆਪਾਂ ਹਰ ਵਾਰੀ ਯੂਜ਼ ਕਰਦੇ ਤੇ ਆਪਣਾ ਜਿਹੜੀ ਹੈ ਗਰੋਥ ਆ, ਜਿੰਨੀ ਵੀ ਕ੍ਰੌਪ ਹੁੰਦੀ ਉਹਦੀ ਬਹੁਤ ਵਧੀਆ ਗਰੋਥ ਹੁੰਦੀ ਹੈ। ਇਸ ਕਰਕੇ ਜਿਹੜੀ ਜਿੰਨਾ ਤੁਸੀਂ ਯੂਰੀਆ ਜਾਂ ਹੋਰ ਚੀਜ਼ਾਂ ਤੇ ਜ਼ੋਰ ਦਿੰਦੇ ਹੋ, ਉਹਦੇ ਨਾਲੋਂ ਇਹ ਬਹੁਤ ਵਧੀਆ ਚੀਜ਼ ਆ ਟਰਾਈਕੰਟਾਨੋਲ। ਇਹਨੂੰ ਤੁਸੀਂ ਇੱਕ ਵਾਰੀ ਵਰਤ ਕੇ ਵੇਖੋ, ਜੇ ਸੈਂਪਲ ਦੇ ਤੌਰ ਤੇ ਇੱਕ ਕਿੱਲੇ ਨੂੰ ਜਾਂ ਦੋ ਕਿੱਲਿਆਂ ਨੂੰ ਇੱਕ ਵਾਰੀ ਤੁਹਾਨੂੰ ਪਤਾ ਲੱਗ ਜੂਗਾ। ਹੁਣ ਇਸ ਵਾਰੀ ਜਿਵੇਂ ਕਣਕਾਂ ਦੇ ਵਿੱਚ ਤਕਰੀਬਨ ਗਰਮੀ ਬਹੁਤ ਪੈ ਰਹੀ ਅਜੇ ਵੀ ਤੇ ਕਣਕਾਂ ਦੀ ਪੂਰੀ ਫੋਟ ਨਹੀਂ ਹੋ ਰਹੀ। ਸੋ ਇੱਕ ਵਾਰੀ ਤੁਸੀਂ ਇਹ ਜਿਹੜੀ ਹੈ ਟਰਾਈਕੰਟਾਨੋਲ ਕਿਸੇ ਵੀ ਕੰਪਨੀ ਦੀ ਹੈ, ਜਲਵਾ ਦੀ, ਤੇਜਾ ਦੀ, ਹੋਰ ਬਹੁਤ ਕੰਪਨੀਆਂ ਦੀਆਂ ਆਉਂਦੀਆਂ ਨੇ, ਇਹ ਤੁਸੀਂ ਵਰਤਣੀ ਹੈ। ਇਹ ਵਰਤ ਕੇ ਤੁਸੀਂ ਰਿਜ਼ਲਟ ਚੈੱਕ ਕਰਕੇ ਦੱਸਣਾ ਵੀ ਭਲਾ ਇਹਦਾ ਕਿੰਨਾ ਤੁਹਾਨੂੰ ਰਿਜ਼ਲਟ ਮਿਲਦਾ। ਇਹ ਬਹੁਤ ਵਧੀਆ ਕਿਸਾਨਾਂ ਦੇ ਲਈ ਜਿਹੜੀ ਹੈਗੀ ਹੈ ਲਾਹੇਵੰਦ ਹੈ ਚੀਜ਼ ਹੈ। ਮੈਂ ਲਗਾਤਾਰ ਪਿਛਲੇ ਕਾਫੀ ਸਾਲਾਂ ਤੋਂ ਯੂਜ਼ ਕਰ ਰਿਹਾ ਤੇ ਮੈਨੂੰ ਵਧੀਆ ਰਿਜ਼ਲਟ ਮਿਲਿਆ। ਸੋ ਇਸ ਵਾਰੀ ਆਪਾਂ ਇੱਕ ਹੋਰ ਨਵੀਂ ਜਿਹੜੀ ਲੈ ਕੇ ਆਏ ਆ, ਇਹ ਲੈ ਕੇ ਆਏ ਆ ਬੜਾ ਮਾਈਕੋ ਰਾਜਾ ਬਾਇਓ ਫਰਟੀਲਾਈਜ਼ਰ, ਇਹ ਨਿਊਟ੍ਰੀਐਂਟਸ ਜਿਹੜੇ ਆਪਾਂ ਕਹਿ ਸਕਦੇ ਆ, ਇਹਦੇ ਵਿੱਚ ਸਾਰੇ ਨਿਊਟ੍ਰੀਐਂਟਸ ਤਿਆਰ ਕੀਤੇ ਹੋਏ ਨੇ। ਇਹ ਤੁਸੀਂ ਦੇਖ ਸਕਦੇ ਹੋ ਜਿਹੜੇ ਆ, ਇਹ ਆਪਾਂ ਇਸ ਵਾਰੀ ਪਹਿਲੀ ਵਾਰੀ ਜਿਹੜਾ ਆ ਇੱਕ ਤਜਰਬਾ ਕਰ ਰਹੇ ਆ। ਇਹ ਵਿਚਕਾਰ ਇੱਕ ਕਿੱਲੇ ਨੂੰ ਇੱਕ ਤਜਰਬੇ ਦੇ ਤੌਰ ਤੇ ਸਾਈਡਾਂ ਤੇ ਆਪਾਂ ਹੋਰ ਚੀਜ਼ ਪਾ ਰਹੇ ਹਾਂ, ਵਿਚਕਾਰ ਇੱਕ ਕਿੱਲਾ ਜਿਹੜਾ ਆ ਉਹ ਰੱਖਾਂਗੇ ਤਾਂ ਕਿ ਆਪਾਂ ਨੂੰ ਦੂਰੋਂ ਪਤਾ ਲੱਗੇ ਵੀ ਵਾਕਿਆ ਇਹਨਾਂ ਦੇ ਵਿੱਚ ਕੋਈ ਫਰਕ ਹੈਗਾ ਕਿ ਨਹੀਂ ਹੈਗਾ। ਇਹ ਆਪਾਂ ਤੁਹਾਨੂੰ ਅੱਗੇ ਦਾ ਜਿਹੜਾ ਆ ਕਣਕ ਦੀ ਦੂਜੇ ਤੀਜੇ ਪਾਣੀ ਆਪਾਂ ਨੂੰ ਇਹਦਾ ਪਤਾ ਲੱਗ ਜਾਊਗਾ ਵੀ ਇਹਦਾ ਕਿੰਨਾ ਕੁ ਰਿਜ਼ਲਟ ਆ। ਇਹ ਹੈਗਾ ਬਾਇਓ ਫਰਟੀਲਾਈਜ਼ਰ ਦੇ ਵਿੱਚ ਮਾਈਕੋ ਰਾਜਾ ਆ, ਇਹ ਨਿਊਟ੍ਰੀਐਂਟ ਨੇ ਜਿਹੜੇ ਆ ਤਕਰੀਬਨ ਆ ਤੁਸੀਂ ਦੇਖ ਸਕਦੇ ਹੋ ਸਾਰੇ ਆ। ਇਹ ਕਿਸੇ ਵੀ ਕੰਪਨੀ ਦਾ ਤੁਸੀਂ ਲੈ ਸਕਦੇ ਹੋ। ਤੇ ਇਹ ਚੀਜ਼ਾਂ ਜਿਹੜੀਆਂ ਨੇ ਸਾਨੂੰ ਵਰਤਣ ਦੇ ਨਾਲ ਸਾਡੀ ਜਿਹੜੀ ਜ਼ਮੀਨ ਹੈ ਨਾ, ਉਹਦੀ ਜਿਹੜੀ ਹੈ ਪਾਵਰ ਜਿਹੜੀ ਹੈ ਉਹ ਵਧਾਉਂਦੀਆਂ ਨੇ। ਇਹ ਨਾਈਟ੍ਰੋਜਨ ਸਾਨੂੰ ਪਾਉਣੀ ਪੈਂਦੀ, ਸਾਡੀ ਮਜਬੂਰੀ ਹੈ, ਡੀਏਪੀ ਅਸੀਂ ਥੱਲੇ ਪਾ ਦਿੰਨੇ ਆ। ਬਾਕੀ ਜਿਹੜੀਆਂ ਇਹ ਚੀਜ਼ਾਂ ਪਾਉਣ ਦੇ ਨਾਲ ਸਾਡੀ ਜ਼ਮੀਨ ਤਾਕਤਵਰ ਬਣਦੀ ਹੈ, ਜ਼ਮੀਨ ਨੂੰ ਤਾਕਤ ਮਿਲਦੀ ਹੈ। ਜਿੰਨੀ ਜ਼ਮੀਨ ਕਹਿ ਸਕਦੇ ਵੀ ਤਾਕਤਵਰ ਹੋਊਗੀ ਤਾਂ ਓਨੀ ਅੱਗੇ ਫਸਲ ਤੇ ਜਾ ਕੇ ਅਸਰ ਪੈਣਾ। ਕੱਲਾ ਆਪਾਂ ਜ਼ਿਆਦਾਤਰ ਚੀਜ਼ਾਂ ਇਹ ਪਾਉਣੇ ਆ ਵੀ ਫਸਲ ਜਿਹੜੀ ਸਾਡੀ ਨਾਲ ਦੀ ਨਾਲ ਚੰਗੀ ਹੋ ਜਾਵੇ, ਫਸਲ ਦੇ ਕੱਦ ਵੱਧ ਜਾਵੇ ਜਾਂ ਫਸਲ ਦੀ ਫੋਟ ਹੋ ਜਾਵੇ, ਪਰ ਜ਼ਮੀਨ ਨੂੰ ਵੀ ਜਿਹੜੇ ਤੱਤਾਂ ਦੀ ਜ਼ਰੂਰਤ ਹੈ ਉਹ ਸਾਨੂੰ ਪਾਉਣੇ ਚਾਹੀਦੇ ਆ, ਕਿਉਂਕਿ ਜੇ ਕੁੱਖ ਚੰਗੀ ਹੋਊਗੀ ਤਾਂ ਉਹਦੇ ਵਿੱਚੋਂ ਪੈਦਾਇਸ਼ ਵੀ ਆਪਣੇ ਆਪ ਹੀ ਚੰਗੀ ਹੋਊਗੀ। ਇਸ ਕਰਕੇ ਜਿੰਨੇ ਵੀ ਸਾਰੇ ਕਿਸਾਨ ਭਰਾ ਜੇ, ਉਹਨਾਂ ਸਾਰਿਆਂ ਨੂੰ ਹੀ ਮੈਂ ਸਲਾਹ ਦਿੰਦਾ ਕਿ ਤੁਸੀਂ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਪਾਉਣੀਆਂ ਸ਼ੁਰੂ ਕਰੋ ਜੀ। ਕਰਦੇ ਬੰਦ।